ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਦੀ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਕਲਾਸ ਮੋਸਟ ਇੰਪੋਰਟੈਂਟ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਐਂਡ ਕਮੈਂਟ ਵੀ ਜ਼ਰੂਰ ਕਰੋ। ਸੋ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੈ, ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ WhatsApp group ਦੇ ਵਿੱਚ ਜੁੜ ਸਕਦੇ ਹੋ ਜੀ। ਸੋ ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ WhatsApp ਤੇ ਲੈਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਆਹ ਦਿੱਤੇ ਨੰਬਰ 96461 15144, ਇਸ ਨੰਬਰ ਤੁਸੀਂ ਸਾਨੂੰ ਓਨਲੀ 200 ਰੁਪਏ ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਡੇ ਕੋਲੋਂ PDF ਆਪਣੇ WhatsApp mobile ਤੇ ਲੈ ਸਕਦੇ ਹੋ। ਕੋਈ ਜ਼ਿਆਦਾ ਰੇਟ ਨਹੀਂ ਹੈ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਕਪੈਸਿਟਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਡਾਈ ਇਲੈਕਟ੍ਰਿਕ ਵਜੋਂ ਵਰਤਿਆ ਜਾਂਦਾ ਹੈ? ਦੁਬਾਰਾ ਤੋਂ ਫਿਰ ਰਿਪੀਟ ਕਰਦਾ ਹਾਂ ਦੋਸਤੋ, ਕਪੈਸਿਟਰ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਡਾਈ ਇਲੈਕਟ੍ਰਿਕ ਵਜੋਂ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ। ਪਹਿਲੀ ਹੈ ਹਵਾ, ਦੂਸਰੀ ਹੈ ਪਾਣੀ, ਤੀਸਰੀ ਹੈ ਮਾਈਕਾ, ਚੌਥੀ ਹੈ ਸਾਰੇ। ਹਾਂਜੀ, ਸੋ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਪਸ਼ਨ ਸੱਸਾ ਏ ਸਾਰੇ। ਹਵਾ ਵੀ, ਪਾਣੀ ਵੀ, ਮਾਈਕਾ ਤੇ ਇਹ ਟੋਟਲ ਸਾਰੇ ਹੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 2, ਡਿਸਟ੍ਰੀਬਿਊਸ਼ਨ ਲਾਈਨ ਦੀ ਰੇਲਵੇ ਕ੍ਰਾਸਿੰਗ ਸੰਘਣੀ ਆਬਾਦੀ ਜਾਂ ਦਰਿਆਵਾਂ ਦੀ ਕ੍ਰਾਸਿੰਗ ਕਰਦੇ ਸਮੇਂ ਕਿਸ ਕਿਸਮ ਦੀ ਗਾਰਡਿੰਗ ਕੀਤੀ ਜਾਂਦੀ ਹੈ? Ring guarding, carpet guarding, box guarding, cradle guarding. ਹੁਣ ਦੋਸਤੋ ਗਾਰਡਿੰਗ ਕੀ ਹੁੰਦੀ ਹੈ? ਇੱਕ ਇਹ ਪੋਲ ਹੋ ਗਿਆ ਜੀ, ਇੱਕ ਇਹ ਪੋਲ ਹੋ ਗਿਆ ਜੀ, ਇਸ ਦੇ ਉੱਪਰੋਂ ਲੰਘਦੀ ਹੁੰਦੀ ਆਪਣੀ ਡਿਸਟ੍ਰੀਬਿਊਸ਼ਨ ਲਾਈਨ ਜਾਂ ਰੇਲਵੇ ਲਾਈਨ, ਠੀਕ ਹੈ ਜੀ। ਇਹਦੇ ਥੱਲੇ ਇੱਕ ਜੋ ਗਾਰਡਿੰਗ ਕੀਤੀ ਹੁੰਦੀ ਹੈ, ਇਸ ਤਰ੍ਹਾਂ ਦੀ ਇੱਕ ਦੁਰਘਟਨਾ ਤੋਂ ਬਚਾਉਣ ਲਈ ਗਾਰਡਿੰਗ ਕੀਤੀ ਹੁੰਦੀ ਹੈ, ਉਸ ਨੂੰ ਇਹ ਗਾਰਡਿੰਗ ਹੁੰਦੀ ਹੈ box guarding, box guarding. Option AD ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ, ਬਾਕਸ ਗਾਰਡਿੰਗ, ਠੀਕ ਹੈ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ ਆਪਾਂ।
ਕੁਐਸਚਨ ਨੰਬਰ ਹੈ 3, ਕਹਿ ਰਿਹਾ ਹੈ ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਡੈੱਡ ਐਂਡ ਪੋਲ ਤੇ ਜੋੜ ਦਾ ਘੱਟੋ ਘੱਟ ਕਿੰਨਾ ਫਾਸਲਾ ਹੋਣਾ ਚਾਹੀਦਾ ਹੈ? ਲਾਈਨਾਂ ਦੇ ਜਿੱਥੇ ਡੈੱਡ ਲਾਈਨ ਹੁੰਦੀ ਹੈ ਉਸ ਤੋਂ ਪੋਲ ਤੇ ਜੋੜ ਦਾ ਘੱਟੋ ਘੱਟ ਕਿੰਨਾ ਫਾਸਲਾ ਹੋਣਾ ਚਾਹੀਦਾ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 6 ਮੀਟਰ, 7 ਮੀਟਰ, 7.5 ਮੀਟਰ ਜਾਂ 8 ਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 7.5 ਮੀਟਰ, 7.5 ਮੀਟਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 4, ਜਦ ਪੋਲ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲੱਗਦਾ ਹੈ? ਹਾਂਜੀ ਦੋਸਤੋ, ਕਹਿ ਰਿਹਾ ਹੈ ਜਦੋਂ ਪੋਲ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲੱਗਦਾ ਹੈ? ਟੀ ਜੋੜ, ਸਿੱਧਾ ਜੋੜ, ਮੈਰਿਡ ਜੋੜ ਜਾਂ ਇਹਨਾਂ ਤਿੰਨਾਂ ਵਿੱਚੋਂ ਕੋਈ ਨਹੀਂ। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਟੀ ਜੋੜ, ਟੀ ਜੋੜ, ਟੀ ਜੁਆਇੰਟ। ਆਪਸ਼ਨ ਏ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਆਪਣਾ 5, ਇੱਕ ਪੋਲ ਤੇ ਵੱਧ ਤੋਂ ਵੱਧ ਕਿੰਨੀਆਂ ਸਰਵਿਸ ਲਾਈਨਾਂ ਖਿੱਚੀਆਂ ਜਾ ਸਕਦੀਆਂ ਹਨ? ਮੋਸਟ ਇੰਪੋਰਟੈਂਟ ਇਹ ਕੁਐਸਚਨ ਹੈ ਜੀ। ਸਭ ਤੋਂ ਆਪਸ਼ਨਾਂ ਪਹਿਲੀ ਹੈ 2, ਦੂਸਰੀ ਹੈ 4, ਤੀਸਰੀ ਹੈ 3 ਅਤੇ ਚੌਥੀ ਹੈ 5। ਹੁਣ ਸਰਵਿਸ ਲਾਈਨ ਦੀ ਗੱਲ ਕੀਤੀ ਹੈ ਜੀ। ਹੁਣ ਇੱਕ ਆਪਣੇ ਕੋਲੇ ਪੋਲ ਹੈ, ਇੱਕ ਮਿੰਟ ਸੌਰੀ, ਆਪਣੇ ਕੋਲ ਇੱਕ ਇਹ ਪੋਲ ਹੈ। ਹੁਣ ਇੱਕ ਤਾਰ ਆਪਾਂ ਇਧਰੋਂ ਵੀ ਖਿੱਚ ਸਕਦੇ ਹਾਂ, ਇੱਕ ਇਧਰੋਂ ਵੀ ਖਿੱਚ ਸਕਦੇ ਹਾਂ ਜੀ, ਇੱਕ ਇਧਰ ਵੀ ਤੇ ਇੱਕ ਆ ਇਧਰੋਂ ਵੀ। ਚਾਰਾਂ ਪਾਸੋਂ ਆਪਾਂ ਇੱਕ ਪੋਲ ਤੋਂ ਸਰਵਿਸ ਲਾਈਨ ਨੂੰ ਖਿੱਚ ਸਕਦੇ ਹਾਂ। ਜੇਕਰ ਆਪਾਂ ਦੋ ਪਾਸੋਂ ਖਿੱਚੀਏ ਤਾਂ ਫਿਰ ਸਟੇ ਦੀ ਲੋੜ ਹੋਵੇਗੀ। ਜਦੋਂ ਚਾਰਾਂ ਨੂੰ ਖਿੱਚੀਆਂ ਗਈਆਂ ਤਾਂ ਸਟੇ ਦੀ ਲੋੜ ਨਹੀਂ ਹੈ। ਤਾਂ ਇਸ ਦਾ ਰਾਈਟ ਆਨਸਰ ਹੈ ਕਿਤੇ 4, 4।
ਠੀਕ ਹੈ ਜੀ, ਇੱਕ ਪੋਲ ਤੋਂ ਵੱਧ ਤੋਂ ਵੱਧ ਕਿੰਨੀਆਂ ਸਰਵਿਸ ਲਾਈਨਾਂ ਖਿੱਚੀਆਂ ਜਾ ਸਕਦੀਆਂ ਹਨ? ਤਾਂ ਰਾਈਟ ਆਨਸਰ ਹੈ ਇਸ ਦਾ 4। ਤੁਸੀਂ 4 ਆਪਸ਼ਨ ਟਿਕ ਕਰਕੇ ਆਓਗੇ ਤਾਂ ਚੰਗੇ ਨੰਬਰ ਤੁਹਾਨੂੰ ਆਉਣਗੇ। ਨੈਕਸਟ ਕੁਐਸਚਨ ਚੱਲਦੇ ਹਾਂ ਦੋਸਤੋ ਆਪਾਂ। ਕੁਐਸਚਨ ਨੰਬਰ ਹੈ 6, 6 ਕੁਐਸਚਨ ਨੰਬਰ। ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਜੰਪਰ ਲਾਉਣ ਲਈ ਕਿਹੜੇ ਕਲੰਪ ਵਰਤੇ ਜਾਂਦੇ ਹਨ? ਕਲੰਪਾਂ ਦੀ ਗੱਲ ਕਰ ਰਹੇ ਹਾਂ ਆਪਾਂ ਦੋਸਤੋ। ਜਿਹੜੇ ਦੋਸਤਾਂ ਨੇ ਬਿਜਲੀ ਦੇ ਜਿਵੇਂ ਕੋਈ ਅਪ੍ਰੈਂਟਿਸ ਜਿਹਨਾਂ ਕੀਤੀ ਹੈ, ਉਹਨਾਂ ਨੂੰ ਪਤਾ ਹੋਣਾ ਵੀ ਕਿਹੜੇ ਕਲੰਪ ਵਰਤੇ ਜਾਂਦੇ ਹਨ। ਪੀਜੀ ਕਲੰਪ, ਡੀ ਸਟ੍ਰੈਂਪ, ਦੇਸੀ ਕਲੰਪ ਜਾਂ ਜਿਸਤੀ ਕਲੰਪ। ਸੋ ਇਸ ਦਾ ਰਾਈਟ ਆਨਸਰ ਹੈ ਪੀਜੀ ਕਲੰਪ, ਜਿਹੜੇ ਕਿ ਬਿਸਕੁਟ ਸ਼ੇਪ ਦੇ ਬਣੇ ਹੁੰਦੇ ਹਨ। ਰਾਈਟ ਦੋਸਤੋ, ਪੀਜੀ ਕਲੰਪ। ਅੱਗੇ ਆਪਾਂ ਚੱਲਦੇ ਹਾਂ ਦੋਸਤੋ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 7। ਹੇਠ ਲਿਖਿਆਂ ਵਿੱਚੋਂ ਕਿਹੜੀ ਅਰਥਿੰਗ ਦੀ ਕਿਸਮ ਨਹੀਂ ਹੈ? ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਸਥਾਈ ਅਰਥਿੰਗ, ਦੂਸਰੀ ਹੈ ਅਸਥਾਈ ਅਰਥਿੰਗ, ਤੀਸਰੀ ਹੈ ਪਾਈਪ ਅਰਥਿੰਗ, ਚੌਥੀ ਹੈ ਮੈਟਲ ਅਰਥਿੰਗ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਮੈਟਲ ਅਰਥਿੰਗ, ਮੈਟਲ ਅਰਥਿੰਗ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ ਆਪਣਾ 8। ਐਕਸਟਰਾ ਹਾਈ ਵੋਲਟੇਜ ਲਾਈਨਾਂ ਤੇ ਗ੍ਰਿਡ ਸਬ ਸਟੇਸ਼ਨ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? 1 ਓਹਮ, 2 ਓਹਮ, 3 ਓਹਮ ਜਾਂ 4 ਓਹਮ? 4 ਓਹਮ। ਇਹ ਆਪਣੇ ਕੋਲ ਆਪਸ਼ਨਾਂ ਦਿੱਤੀਆਂ ਹੋਈਆਂ ਸਨ। ਸੋ ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ ਦੋਸਤੋ 1 ਓਹਮ, 1 ਓਹਮ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 9, 9। ਪਾਵਰ ਪ੍ਰੋਜੈਕਟਾਂ ਤੇ ਅਰਥਿੰਗ ਦਾ ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? ਪਾਵਰ ਪ੍ਰੋਜੈਕਟਾਂ ਤੇ ਅਰਥਿੰਗ ਦਾ ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 1 ਓਹਮ, 2 ਓਹਮ, 0.5 ਓਹਮ ਜਾਂ 10 ਓਹਮ। ਸੋ ਸਭ ਤੋਂ ਜਿੱਥੇ ਪਾਵਰ ਪ੍ਰੋਜੈਕਟ ਹੁੰਦੇ ਨੇ ਸਭ ਤੋਂ ਘੱਟ ਰੈਜ਼ਿਸਟੈਂਸ ਕਿਹੜੀ ਹੈ? ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? ਹਾਂਜੀ ਦੋਸਤੋ, ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 0.5 ਓਹਮ। ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ 10। ਇਹ ਮੈਂ ਪਿਛਲੇ ਵੀਡੀਓ ਵਿੱਚ ਵੀ ਮੈਂ ਇੱਕ ਕੁਐਸਚਨ ਕਰਵਾ ਚੁੱਕਿਆ, ਬਹੁਤ ਵਾਰੀ ਕਰਵਾ ਚੁੱਕਿਆ। ਲਾਈਟਿੰਗ ਅਰੈਸਟਰ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ 1 ਓਹਮ, ਦੂਸਰੀ ਹੈ 2 ਓਹਮ, ਤੀਸਰੀ ਹੈ 5 ਓਹਮ, ਚੌਥੀ ਹੈ 10 ਓਹਮ। ਸੋ ਦੋਸਤੋ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਇਹ ਆਪੋ ਆਪਣੇ ਕਮੈਂਟ ਤੁਸੀਂ ਜ਼ਰੂਰ ਕਰ ਦੇਣੇ ਨੇ, ਤਾਂ ਜੋ ਸਾਨੂੰ ਪਤਾ ਲੱਗੇ ਕਿ ਸਾਡੇ ਸਟੂਡੈਂਟ ਕਿੰਨੀ ਕੁ ਬਹੁਤ ਹੀ ਵਧੀਆ ਤਿਆਰੀ ਕਰ ਰਹੇ ਹਨ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਕੁਛ ਹੀ। ਸੋ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਜਿਨ੍ਹਾਂ ਦੋਸਤਾਂ ਨੇ ਸਾਡੇ ਸਾਰੀਆਂ ਕਲਾਸਾਂ ਦੇ PDF ਆਪਣੇ ਮੋਬਾਈਲ ਤੇ ਲੈਣਾ ਚਾਹੁੰਦੇ ਹੋ ਤਾਂ ਬਹੁਤ ਹੀ ਘੱਟ ਖਰਚੇ ਵਿੱਚ ਸਿਰਫ 200 ਰੁਪਏ ਦੇ ਵਿੱਚ ਤੁਸੀਂ ਸਾਨੂੰ ਗੂਗਲ ਪੇ ਕਰ ਸਕਦੇ ਹੋ। ਆਹ ਨੰਬਰ ਮੈਂ ਤੁਹਾਨੂੰ ਦੇ ਦਿੱਤਾ ਹੈ। ਇਹ ਤੁਸੀਂ ਸਿਰਫ 200 ਰੁਪਏ ਗੂਗਲ ਪੇ ਕਰਕੇ ਜਾਂ ਫੋਨ ਪੇ ਕਰਕੇ ਤੁਸੀਂ ਸਾਨੂੰ ਭੇਜ ਸਕਦੇ ਹੋ ਤੇ ਤੁਹਾਨੂੰ ਜਲਦੀ ਹੀ WhatsApp ਤੇ ਮਿਲ ਜਾਣਗੀਆਂ PDF। ਤੁਹਾਨੂੰ ਸਾਰੀਆਂ 35-40 ਕਲਾਸਾਂ ਦੀਆਂ ਸਾਰੀਆਂ ਦੀ ਸਾਰੀਆਂ ਹੀ PDF ਮਿਲ ਜਾਣਗੀਆਂ, ਜਿਹਦੇ ਨਾਲ ਕਿ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕੋਗੇ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਕੁਐਸਚਨ ਵਿੱਚ। Thank you very much.